ਪੰਜਾਬ ਸਕੂਲ ਸਿੱਖਿਆ ਬੋਰਡ ਨੇ 8ਵੀਂ ਅਤੇ 12ਵੀਂ ਜਮਾਤ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ ਇਸ ਵਾਰ ਦੇ 12ਵੀਂ ਦੇ ਨਤੀਜਿਆਂ ਵਿੱਚ ਮੁੰਡਿਆਂ ਨੇ ਬਾਜ਼ੀ ਮਾਰੀ ਹੈ ਪਹਿਲੇ ਸਥਾਨ ਤੇ ਲੁਧਿਆਣਾ ਦਾ ਇਕਮਪ੍ਰੀਤ ਸਿੰਘ ਰਿਹਾ ਹੈ ਜਿਸ ਨੇ 100% ਅੰਕ ਹਾਸਲ ਕੀਤੇ ਨੇ ਦੂਜੇ ਸਥਾਨ ਤੇ ਮੁਕਸਰ ਸਾਹਿਬ ਦਾ ਰਵੀ ਹੁਦੇਸ਼ ਸਿੰਘ ਰਿਹਾ ਜਦਕਿ ਤੀਜਾ ਸਥਾਨ ਬਠਿੰਡਾ ਦੇ ਅਸ਼wini ਨੇ ਹਾਸਲ ਕੀਤਾ ਬੋਰਡ ਦੇ ਉਪ ਚੇਅਰਮੈਨ ਪ੍ਰੇਮ ਕੁਮਾਰ ਤੇ ਸਕੱਤਰ ਅਭੀਸ਼ੇਕ ਗੁਪਤਾ ਨੇ ਦੱਸਿਆ ਕਿ 12ਵੀਂ ਜਮਾਤ ਲਈ 284452 ਬੱਚਿਆਂ ਨੇ ਪ੍ਰੀਖਿਆ ਦਿੱਤੀ ਸੀ ਜਿਨ੍ਹਾਂ ਵਿੱਚੋਂ 264682 ਬੱਚੇ ਪਾਸ ਹੋਏ ਨੇ ਨਤੀਜੇ ਦੀ ਪਾਸ ਫੀਸਜ 93.04% ਰਹੀ ਅੱਜ ਜਿਹੜਾ ਸੀ ਰਿਜ਼ਲਟ ਜਿਹੜਾ ਅੱਠਵੀਂ ਕੇ ਪਲੱਸ ਬੀ ਦਾ ਜਿਹੜਾ ਡਿclare ਕੀਤਾ ਆ ਉਸ ਰਿਜ਼ਲਟ ਦੇ ਵਿੱਚ ਬਹੁਤ ਹੀ ਵਧੀਆ ਮਾਨਮਤੀਆਂ ਵਿਚ ਨਾਲ ਜਿਹੜੀਆਂ ਬੱਚਿਆਂ ਨੇ ਹਾਸਲ ਕੀਤਾ ਜੇ ਆਪਾਂ ਹੱਟੇ ਨੂੰ ਗੱਲ ਕਰੀਏ ਮਿਡਲ ਦੀ ਗੱਲ ਕਰੀਏ ਤਾਂ ਮਿਡਲ ਦੇ ਵਿੱਚ ਹਰਨੂਰ ਪ੍ਰੀਤਕੌਰ ਜਿਹੜੀ ਹੈ ਉਸ ਨੇ 600 ਦੇ ਵਿੱਚੋਂ 600 ਨੰਬਰ ਲੈ ਕੇ ਪਹਿਲੀ ਵਿਜਿਨਾ ਅਸਰ ਕੀਤੀ ਔਰ ਦੂਜੇ ਨੰਬਰ ਤੇ ਔਰਲੀਨ ਕੋਰ ਉਸ ਨੇ 598 ਨੰਬਰ ਪ੍ਰਾਪਤ ਕਰਕੇ 600 ਦੇ ਵਿੱਚ ਦੂਜੀ ਔਰ ਤੀਸਰੇ ਦੇ ਵਿੱਚ 597 ਨੰਬਰ ਜਿਹੜੇ ਗਿਆ ਉਹਨਾਂ ਨੇ ਪ੍ਰਾਪਤ ਕੀਤੇ ਆ ਔਰ ਨਾਲ ਕੀ ਨਾਲ ਜਿਹੜੀ ਗਿਆ ਮੈਟ ਦੇ ਵਿੱਚ ਵੀ ਜਿਹੜਾ ਹੈਗਾ 323 ਬੱਚੇ 8ਵੀਂ ਜਮਾਤ ਦੇ ਨਤੀਜਿਆਂ ਵਿੱਚ ਕੁੜੀਆਂ ਨੇ ਬਾਜ਼ੀ ਮਾਰੀਏ ਹਰਨੂਰ ਪ੍ਰੀਤਕੌਰ ਪਹਿਲੇ ਸਥਾਨ ਤੇ ਰਹੀ ਅੰਮ੍ਰਿਤਸਰ ਦੀ ਗੁਰਲੀਨ ਕੌਰ ਨੇ ਦੂਜਾ ਸਥਾਨ ਹਾਸਲ ਕੀਤਾ ਜਦਕਿ ਸੰਗਰੂਰ ਦਾ ਅਰਮਾਨਦੀਪ ਸਿੰਘ ਤੀਜੇ ਨੰਬਰ ਤੇ ਰਿਹਾ 8ਵੀਂ ਜਮਾਤ ਲਈ ਕੁੱਲ 291917 ਬੱਚੇ ਪ੍ਰੀਖਿਆ ਵਿੱਚ ਬੈਠੇ ਸਨ ਜਿਨ੍ਹਾਂ ਵਿੱਚੋਂ 286987 ਪਾਸ ਹੋਏ 8ਵੀਂ ਦੀ ਪਾਸ ਫੀਸਦ 98.31 ਫੀਸਦ ਰਹੀ 8ਵੀਂ ਵਿੱਚੋਂ ਲੜਕੀਆਂ ਦੀ ਪਾਸ ਫੀਸਦ 98.83 ਰਹੀ ਜਦਕਿ ਲੜਕਿਆਂ ਦੀ ਪਾਸ ਸਦਾ 99.84% ਰਹੀ। ਉਹ ਜੀਆਪੀ ਪਲਸ 2 ਦੀ ਗੱਲ। ਪੂਰਨਸ਼ਣ ਦੇ ਪਲਸ 2 ਦੇ ਵਿੱਚ ਜਿਹੜੇ ਆ ਬਹੁਤ ਹੀ ਵਧੀਆ ਮੁੰਡਿਆਂ ਨੇ ਇਸ ਵਾਰ ਜਿਹੜੀ ਪਲਸ 2 ਦੀ ਬਾਜੀ ਮਾਰੀ ਹੈਗੀ ਆ। ਏਕਮਪ੍ਰੀਤ ਸਿੰਘ ਜਿਹੜਾ ਹੈ ਉਸ ਨੇ 500 ਦੇ ਵਿੱਚੋਂ 500 ਨੰਬਰ ਪ੍ਰਾਪਤ ਕਰਕੇ 1 ਮਾਰਚ ਗਰੁੱਪ ਦਾ ਵਿਦਿਆਰਥੀ ਆ। ਲੁਧਿਆਣਾ ਪਹਿਲੀ ਪਿਛੇ ਹਾਸਲ ਕੀਤੀ ਲੁਧਿਆਣੇ ਨੂੰ ਬਲੌਕ ਕਰਦਾ। ਦੂਸਰਾ ਰਵੀਉ ਦੇ ਸਿੰਘ ਇਹ ਜਿਹੜਾ ਬੱਚਾ ਹੈ ਮੁਖਸਰ ਸਾਹਤੋਂ ਨੇ ਇਸਨੇ ਸਾਇੰਸ ਗਰੁੱਪ ਨਾਨ ਮੈਡੀਕਲ ਦੇ ਵਿੱਚ ਜਿੱਤੀ ਹੈ ਤਾਂ ਸੁਪਰ ਮੈਡੀਕਲ ਨਾਲ ਬਾਇਓ ਐਡੀਸ਼ਨਲ ਸਬਜੈਕਟ ਤੋਂ ਦੂਰਦਰਸ਼ਨ ਕੇਂਦਰ ਜਲੰਧਰ ਦੇ ਤਿੰਨ ਅਧਿਕਾਰੀ ਅਤੇ ਕਰਮਚਾਰੀ